The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
6 ਨਵੰਬਰ 2025 ਦਿਨ ਵੀਰਵਾਰ, ਨਾਨਕਸ਼ਾਹੀ ਸੰਮਤ 557, ਕੱਤਕ ਮਹੀਨੇ ਦੀ 20 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਵੈਨਕੂਵਰ, ਕੋਕਿਟਲਮ ਤਿੰਨ ਥਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਇਮੀਗ੍ਰੇਸ਼ਨ ਮਹਿਕਮੇ ਵੱਲੋਂ, ਮੰਤਰੀ ਵੱਲੋਂ ਜਿਹੜਾ ਨਵਾਂ ਖੁਲਾਸਾ ਕੀਤਾ ਗਿਆ ਕਿ ਅਗਲੀ ਨੀਤੀ ਕੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਬਲੂਮਬਰਗ ਦੀ ਰਿਪੋਰਟ ਦੀ। ਅਮਰੀਕਨ ਮੀਡੀਆ ਅਦਾਰਾ ਬਲੂਮਬਰਗ, ਜਿਹਨੇ ਕਿ ਨਵੇਂ ਸਬੂਤ ਲਿਆ ਕੇ ਪੇਸ਼ ਕਰ ਦਿੱਤੇ ਆ ਕਿ ਕਿਵੇਂ Canada ਨੂੰ ਜਾਣਕਾਰੀ ਮਿਲੀ ਕਿ ਭਾਈ ਨਿੱਝਰ ਦੇ ਕਤਲ ਵਿੱਚ ਭਾਰਤ ਦਾ ਹੱਥ ਆ, ਅਮਰੀਕਾ ਦੇ ਵਿੱਚ ਕੀ ਕੀ ਹੋਇਆ, ਭਾਈ ਅਵਤਾਰ ਸਿੰਘ ਖੰਡਾ ਦਾ ਜਿਹੜਾ ਯੂਕੇ ਦੇ ਵਿੱਚ ਕਤਲ ਹੋਇਆ, ਉਹ ਮੌਤ ਕਿਵੇਂ ਨਹੀਂ ਸੀ, ਕਤਲ ਕਿਵੇਂ ਸੀ। ਨਵੀਂ ਜਾਣਕਾਰੀ ਜਿਹੜੀ ਆ ਬਾਹਰ ਆਈ ਆ, ਤੁਹਾਡੇ ਨਾਲ ਵਿਸਥਾਰ ਵਿੱਚ ਸਾਂਝੀ ਕਰਾਂਗੇ। ਦੋ ਹੋਰ Punjabi Canada ਦੇ ਵਿੱਚ ਡਰੱਗ ਦੀ ਤਸਕਰੀ ਕਰਦਿਆਂ ਫੜੇ ਗਏ ਆ, ਇਹ ਵੀ ਆਪਾਂ ਗੱਲ ਕਰਨੀ ਆ। ਭਾਰਤ ਦੇ ਵਿੱਚ ਨਕਲੀ ਵੋਟਾਂ ਕਿਵੇਂ ਪੈਂਦੀਆਂ ਰਹੀਆਂ ਤੇ ਸਰਕਾਰਾਂ ਕਿਵੇਂ ਬਣਦੀਆਂ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਅਖੀਰ ਵਿੱਚ ਗੱਲਬਾਤ ਕਰਾਂਗੇ ਪਾਕਿਸਤਾਨ ਨੂੰ ਜਾ ਰਹੇ ਜਥੇ ਦੀ, ਜਿਹਦੇ ਉੱਤੇ ਇਤਰਾਜ਼ ਜਤਾਇਆ ਗਿਆ ਵੀ ਹਿੰਦੂ ਸ਼ਰਧਾਲੂਆਂ ਨੂੰ ਲੰਘਣ ਨਹੀਂ ਦਿੱਤਾ, ਜਦੋਂ ਕਿ ਸੱਚਾਈ ਵਿੱਚੋਂ ਕੁਝ ਹੋਰ ਨਿਕਲੀ ਆ, ਇਹਦੇ ਬਾਰੇ ਵੀ ਚਰਚਾ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਇਮੀਗ੍ਰੇਸ਼ਨ ਮਹਿਕਮੇ ਵੱਲੋਂ ਮੰਤਰੀ ਮਿਨਿਸਟਰ ਲੈਨਾ ਡਿਆਬ ਵੱਲੋਂ ਅੱਜ ਦੱਸਿਆ ਗਿਆ ਕਿ ਉਹਨਾਂ ਦੀ ਪ੍ਰਾਇਓਰਟੀ ਕੀ ਆ, ਮਤਲਬ ਕਿ Canada ਦੇ ਵਿੱਚ ਅਗਾਂਹ ਪੱਕੇ ਕਿਹੜੇ ਲੋਕ ਕਰਨੇ ਆ। ਇਹਦੇ ਬਾਰੇ ਉਹਨਾਂ ਨੇ ਵਿਸਥਾਰ ਵਿੱਚ ਦੱਸਿਆ ਕਿ ਸਾਡੀ ਪਹਿਲ ਪਹਿਲਾਂ Canada ਦੇ ਵਿੱਚ ਰਹਿ ਰਹੇ ਜਿਹੜੇ ਲੋਕ ਨੇ ਉਹਨਾਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਦੇਣ ਦੀ ਆ, ਯਾਨੀ ਕਿ ਜਿਹੜੇ ਲੋਕ ਵਰਕ ਪਰਮਿਟ, ਸਟੂਡੈਂਟ ਵੀਜ਼ੇ ਤੇ, ਸੁਪਰ ਵੀਜ਼ੇ ਤੇ ਜਾਂ ਕਈ ਹੋਰ ਸਾਧਨਾਂ ਦੇ ਰਾਹੀਂ ਆਲਰੇਡੀ Canada ਦੇ ਵਿੱਚ ਆ, ਅਪਲਾਈ ਕੀਤਾ ਹੋਇਆ ਆ, ਪਹਿਲਾਂ ਉਹਨਾਂ ਨੂੰ ਪੱਕੇ ਕਰਨਾ ਆ, ਬਾਹਰੋਂ ਨਵੇਂ ਲੋਕ ਘੱਟ ਲਿਆਉਣ ਦੀ ਕੋਸ਼ਿਸ਼ ਕਰਨੀ ਆ। ਵੈਸੇ ਗੱਲ ਸਹੀ ਵੀ ਬਣਦੀ ਆ, ਕਿਉਂਕਿ ਜਿਹੜੇ ਲੋਕ ਇਸ ਵੇਲੇ Canada ਵਿੱਚ ਕੱਚੇ ਨੇ, ਰਹਿ ਤਾਂ Canada ਦੇ ਵਿੱਚ ਹੀ ਰਹੇ ਆ, ਉਹ Canada ਦੇ ਸਾਧਨ ਵੀ ਵਰਤ ਰਹੇ ਆ, Canada ਦਾ ਖਾਣਾ ਵੀ ਖਾ ਰਹੇ ਆ, Canada ਦੇ ਘਰਾਂ ਦੇ ਵਿੱਚ ਵੀ ਰਹਿ ਰਹੇ ਆ। ਸੋ ਜਿਹੜਾ ਸਿਸਟਮ ਜਿਹਦੇ ਉੱਤੇ ਬੋਝ ਪਿਆ ਉਹਦਾ ਆਲਰੇਡੀ ਹਿੱਸਾ ਬਣ ਚੁੱਕੇ ਆ। ਸੋ ਨਵੇਂ ਜੇਕਰ ਆਉਣਗੇ ਤਾਂ ਉਹਨਾਂ ਦਾ ਬੋਝ ਜਿਹੜਾ ਆ ਫਿਰ ਹੋਰ Canada ਨੂੰ ਚੱਕਣਾ ਪਊਗਾ। ਇਸ ਕਰਕੇ Canada ਨੇ ਅਗਲੇ ਕੁਝ ਸਾਲਾਂ ਦੇ ਵਿੱਚ ਪਹਿਲਾਂ ਉਹਨਾਂ ਲੋਕਾਂ ਨੂੰ ਪੱਕੇ ਕਰਨਾ ਆ ਜਿਹੜੇ ਕਿ ਪਹਿਲਾਂ ਹੀ Canada ਦੇ ਵਿੱਚ ਰਹਿ ਰਹੇ ਆ। ਸੋ ਜਿਹੜਾ ਬਜਟ ਰੱਖਿਆ ਗਿਆ ਉਹ 3,80,000 ਦਾ ਰੱਖਿਆ ਗਿਆ ਵੀ 3,80,000 ਲੋਕ ਅਗਲੇ 3 ਸਾਲ ਹਰ ਸਾਲ ਜਿਹੜੇ ਆ ਉਹ ਪਰਮਾਨੈਂਟ ਰੈਜ਼ੀਡੈਂਸ ਵਜੋਂ ਸੱਦਣੇ ਆ। ਸੋ ਇਹਦੇ ਵਿੱਚ ਕੁਝ ਹੋਰ ਕੈਟਾਗਰੀਜ਼ ਅੱਡ ਜੋੜੀਆਂ ਗਈਆਂ। ਕੁੱਲ ਮਿਲਾ ਕੇ 4,56,000 ਲੋਕ ਜਿਹੜੇ ਆ ਵੱਧ ਤੋਂ ਵੱਧ ਪੱਕੇ ਹੋ ਸਕਦੇ ਆ, ਜਿਨ੍ਹਾਂ ਦੇ ਵਿੱਚ ਰਿਫਿਊਜੀ ਆ, ਵਿੱਚ ਇਕਨੋਮਿਕ ਕਲਾਸ ਵਾਲੇ ਆ, ਵਿੱਚ ਵਰਕ ਪਰਮਿਟ ਵਾਲੇ, ਵਿੱਚ PNP ਵਾਲੇ, ਵਿੱਚ ਸਟੂਡੈਂਟ ਵੀਜ਼ੇ ਵਾਲੇ, ਸਾਰਾ ਕੁਛ। ਸੋ ਤਕਰੀਬਨ 2 ਮਿਲੀਅਨ ਯਾਨੀ ਕਿ 20 ਲੱਖ ਬੰਦਾ ਇਸ ਵੇਲੇ Canada 'ਚ ਇਹੋ ਜਿਹਾ ਜਿਹੜਾ ਕੱਚਾ ਆ ਤੇ ਪੱਕੇ ਹੋਣ ਦੀ ਉਡੀਕ ਕਰ ਰਿਹਾ ਆ। ਉਹਨਾਂ ਵਿੱਚ 2026 'ਚ ਕੇਵਲ 4,56,000 ਲੋਕ ਵੱਧ ਤੋਂ ਵੱਧ ਪੱਕੇ ਕੀਤੇ ਜਾ ਸਕਦੇ ਆ। ਸੋ ਇਹਦਾ ਮਤਲਬ ਇਹ ਨਿਕਲਦਾ ਕਿ ਜੇਕਰ ਇੱਕ ਵੀ ਬੰਦਾ Canada ਵੱਲੋਂ ਬਾਹਰੋਂ ਨਾ ਸੱਦਿਆ ਜਾਵੇ ਤਾਂ ਇਹੀ ਬੈਕਲੌਗ ਜਿਹੜਾ 20 ਲੱਖ ਦਾ, ਇਹਨੂੰ ਖਤਮ ਕਰਨ ਲਈ 4-5 ਸਾਲ ਚਾਹੀਦੇ ਆ। ਸੋ ਲੱਗਦਾ ਕਿ Canada ਸਰਕਾਰ ਹੁਣ ਇਹੀ ਕਰਨ ਜਾ ਰਹੀ ਹੈ। ਉਹਦੇ ਵਿੱਚ ਵੀ ਮੈਰਿਟ ਦੇਖੀ ਜਾਊਗੀ, ਜਿਹੜਾ ਉਹ ਪੱਕਾ ਪਹਿਲਾਂ ਹੋਊਗਾ, ਜਿਹਦੇ ਕੋਲ ਯੋਗਤਾ ਜ਼ਿਆਦਾ ਆ, ਜਿਹਦੇ ਪੁਆਇੰਟ ਜ਼ਿਆਦਾ ਬਣਦੇ ਆ। ਉਸ ਤੋਂ ਬਾਅਦ ਦੇ ਵਿੱਚ ਬਾਕੀਆਂ ਨੂੰ ਉਡੀਕ ਕਰਨੀ ਪੈਣੀ ਆ, ਜਾਂ ਫਿਰ ਇਸ ਗੱਲ ਦੀ ਉਡੀਕ ਕਰਨੀ ਪਊਗੀ ਕਿ ਗਾਹਾਂ ਜਾ ਕੇ ਕੋਈ ਹੋਰ ਕਾਨੂੰਨ ਵਿੱਚ ਚੇਂਜ ਆ ਜਾਵੇ, ਕੋਈ ਗਿਣਤੀ ਵੱਧ ਜਾਵੇ, ਕੋਈ ਨਰਮਾਈ ਆ ਜਾਵੇ। ਅਦਰਵਾਈਜ਼ ਮੈਰਿਟ ਦੇ ਆਧਾਰ ਦੇ ਉੱਤੇ ਯੋਗ ਲੋਕ ਪਹਿਲਾਂ ਪੱਕੇ ਹੋਣਗੇ ਅਤੇ 20 ਲੱਖ ਦੇ ਵਿੱਚੋਂ ਤਕਰੀਬਨ 4.5 ਲੱਖ ਲੋਕ ਹੀ ਹਰ ਸਾਲ ਪੱਕੇ ਹੋ ਸਕਣਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਨੀ ਹੈ ਬਲੂਮਬਰਗ ਦੀ ਉਸ ਰਿਪੋਰਟ ਦੀ, ਜਿਹਨੇ ਇੱਕ ਵਾਰੀ ਫਿਰ ਤਹਿਲਕਾ ਮਚਾ ਦਿੱਤਾ ਹੈ। Canada ਦੇ ਵਿੱਚ ਭਾਈ ਹਰਦੀਪ ਸਿੰਘ ਨਿੱਝਰ ਦਾ ਕਤਲ, ਅਮਰੀਕਾ ਦੇ ਵਿੱਚ ਵਕੀਲ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਸਾਜ਼ਿਸ਼, ਇੰਗਲੈਂਡ ਦੇ ਵਿੱਚ ਭਾਈ ਅਵਤਾਰ ਸਿੰਘ ਖੰਡਾ ਦਾ ਜਿਹੜਾ ਕਤਲ ਹੈ, ਜਿਹਨੂੰ ਮੌਤ ਦਾ ਰੂਪ ਦੇ ਦਿੱਤਾ ਗਿਆ। ਇਸ ਤੋਂ ਇਲਾਵਾ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਦਾ ਕਤਲ, ਉਸ ਤੋਂ ਪਹਿਲਾਂ ਭਾਈ ਹਰਮੀਤ ਸਿੰਘ PhD ਦਾ ਕਤਲ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਜੀ ਇਹ ਇਸ ਰਿਪੋਰਟ ਦੇ ਵਿੱਚ ਇਹਦਾ ਜ਼ਿਕਰ ਹੈਗਾ ਆ। ਇਹਦੇ ਵਿੱਚ ਬਹੁਤ ਸਾਰੀ ਨਵੀਂ ਜਾਣਕਾਰੀ ਸ਼ਾਮਲ ਆ ਰਿਪੋਰਟ ਵਿੱਚ ਤੇ ਬਹੁਤ ਕੁਝ ਪੁਰਾਣਾ ਜਿਹੜਾ ਆ ਉਹਨੂੰ ਵਿਸਥਾਰ ਸਹਿਤ ਦੱਸਿਆ ਗਿਆ ਆ। ਤੇ ਇਹ ਰਿਪੋਰਟ ਜਿਹੜੀ ਆ ਬਲੂਮਬਰਗ ਦੇ ਮੈਥਿਊ ਕੈਂਬਲ ਨਾਂ ਦੇ ਪੱਤਰਕਾਰ ਨੇ ਤਿਆਰ ਕੀਤੀ ਹੈ। ਬਲੂਮਬਰਗ ਅਮਰੀਕਾ ਦਾ ਇੱਕ ਨਾਮਵਰ ਪ੍ਰਾਈਵੇਟ ਮੀਡੀਆ ਅਦਾਰਾ ਹੈਗਾ ਆ। ਸੋ ਇਹਦੀ ਰਿਪੋਰਟ ਦੋ ਤਰ੍ਹਾਂ ਦੀ ਹੈ। ਇੱਕ ਵੀਡੀਓ ਰਿਪੋਰਟ ਆ ਜਿਹੜੀ ਕਿ 20-22 ਮਿੰਟ ਦੀ ਆ, ਉਹਦੇ ਵਿੱਚ ਵਿਸਥਾਰਕ ਗੱਲਬਾਤ ਨਹੀਂ ਆ, ਪਰ ਜਿਹੜੀ ਲਿਖਤੀ ਰਿਪੋਰਟ ਉਹਨਾਂ ਨੇ ਵੈਬਸਾਈਟ ਤੇ ਚਾੜ੍ਹੀ ਆ ਉਹ ਬਹੁਤ ਜ਼ਿਆਦਾ ਵਿਸਥਾਰ ਹੈਗਾ ਉਹਦੇ ਵਿੱਚ, ਕੱਲੀ ਕੱਲੀ ਗੱਲ ਜਿਹੜੀ ਉਹਨਾਂ ਨੇ ਸਾਫ਼ ਕਰ ਦਿੱਤਾ ਆ। ਸੋ ਜੇਕਰ ਕੋਈ ਇਸ ਮਾਮਲੇ ਨੂੰ ਜਾਣਨ ਦਾ ਇੱਛੁਕ ਹੈ ਤਾਂ ਉਹਨੂੰ ਇਹ ਪੂਰੀ ਰਿਪੋਰਟ ਜ਼ਰੂਰੀ ਪੜ੍ਹਨੀ ਚਾਹੀਦੀ ਆ। ਬਾਕੀ ਮੋਟਾ ਮੋਟਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹਦੇ ਵਿੱਚ ਦੋ ਤਿੰਨ ਗੱਲਾਂ ਪ੍ਰਮੁੱਖ ਨੇ। ਇੱਕ ਤਾਂ ਗੱਲ ਇਹਦੇ ਵਿੱਚ ਇਹ ਆ ਕਿ ਜਿਹੜੇ ਗੁਰਪਤਵੰਤ ਸਿੰਘ ਪੰਨੂ ਨੂੰ ਉਹਨਾਂ ਨੂੰ ਅਮਰੀਕਨ ਅਧਿਕਾਰੀਆਂ ਨੇ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਤੁਹਾਡੀ ਜਾਨ ਨੂੰ ਕਿਸ ਤਰ੍ਹਾਂ ਦਾ ਖਤਰਾ ਆ ਤੇ ਕਿੰਨਾ ਖਤਰਾ ਆ। ਉਹਨਾਂ ਨੇ ਉਹਨਾਂ ਨੂੰ ਇਹ ਵੀ ਸਪਸ਼ਟ ਕਰ ਦਿੱਤਾ ਸੀਗਾ ਕਿ ਅਸੀਂ ਤੇਰੇ ਘਰ ਦੇ ਅੱਗੇ, ਤੇਰੇ ਕੰਮ ਦੇ ਬਾਹਰ ਸਰਵੇਲੈਂਸ ਕਰ ਰਹੇ ਹਾਂ, ਨਿਗਰਾਨੀ ਕਰ ਰਹੇ ਹਾਂ, ਉਹ ਅਸੀਂ ਹੀ ਹਾਂ, ਘਬਰਾਉਣਾ ਨਹੀਂ ਵੀ ਕੋਈ ਹੋਰ ਖਰੇ ਬੰਦੇ ਸਰਵੇਲੈਂਸ ਕਰੇ ਰਹੇ ਆ। ਉਹਦੀਆਂ ਫੋਟੋਆਂ ਖਿੱਚੀਆਂ ਗਈਆਂ, ਉਹਦੀ ਫੋਟੋ ਇਸ ਹਿਸਾਬ ਨਾਲ ਖਿੱਚੀ ਗਈ ਕਿ ਉਹਦੀ ਲੋਕੇਸ਼ਨ ਨਾਲ ਜਾਵੇ। ਅਸਲ ਵਿੱਚ ਦੋ ਪਾਸੇ ਕੰਮ ਕੀਤਾ ਜਾ ਰਿਹਾ ਸੀਗਾ। ਸੋ ਨਾਲੇ ਤਾਂ ਅਮਰੀਕਨ ਅਧਿਕਾਰੀ ਗੁਰਪਤਵੰਤ ਸਿੰਘ ਪੰਨੂ ਨੂੰ ਬਚਾ ਰਹੇ ਸੀਗੇ ਤੇ ਨਾਲ ਦੀ ਨਾਲ ਉਹਦੀ ਜਾਣਕਾਰੀ ਜਿਹੜੀ ਆ ਉਹ ਨਿਖਿਲ ਗੁਪਤਾ ਨੂੰ ਦੇ ਰਹੇ ਸੀਗੇ, ਜਿਹੜਾ ਕਿ ਭਾਰਤੀ ਏਜੰਟ ਗਾਹਾਂ ਰਾਅ ਦੇ ਨਾਲ ਕੰਮ ਕਰ ਰਿਹਾ ਸੀ, ਤਾਂ ਕਿ ਉਹਨੂੰ ਫਿਰ ਸਬੂਤਾਂ ਸਹਿਤ ਨੱਪਣਾ ਸੌਖਾ ਹੋ ਜਾਵੇ। ਉਹਨੂੰ ਉਨਾ ਚਿਰ ਨੱਪਿਆ ਨਹੀਂ ਸੀ ਜਾ ਸਕਦਾ ਜਿੰਨਾ ਚਿਰ ਉਹ ਕੋਈ ਠੋਸ ਸਬੂਤ ਅਮਰੀਕਨਾਂ ਨੂੰ ਨਹੀਂ ਸੀ ਦਿੰਦਾ, ਜਿੱਥੋਂ ਪਤਾ ਲੱਗ ਜਾਵੇ ਕਿ ਇਹ ਵਾਕਿਆ ਹੀ ਇਹ ਕੰਮ ਕਰਨਾ ਚਾਹੁੰਦਾ ਆ। ਸੋ ਜਿਉਂ ਹੀ ਉਹਨੇ ਜਿਹੜੇ ਅਮਰੀਕਨ ਡਾਲਰ 15,000 ਦੇ ਕਰੀਬ ਏਜੰਟ ਨੂੰ ਫੜਾਏ, ਜਿਹੜਾ ਕਿ ਅਮਰੀਕਨ ਪੁਲਿਸ ਦਾ ਅਧਿਕਾਰੀ ਹੋਈ ਸੀਗਾ, ਤਾਂ ਇੱਕ ਸਬੂਤ ਬਣ ਗਿਆ ਵੀ ਹਾਂ, ਇਹ ਬੰਦਾ ਸੱਚਿਆਂ ਹੀ ਸੀਰੀਅਸ ਆ ਤੇ ਵਾਕਿਆ ਹੀ ਇਹ ਮਰਵਾਉਣਾ ਚਾਹੁੰਦਾ ਆ। ਤੇ ਉਸ ਤੋਂ ਬਾਅਦ ਫਿਰ ਉਹਨੂੰ ਪ੍ਰਾਗ ਸੱਦਿਆ ਗਿਆ ਵੀ ਆਪਾਂ ਹੁਣ ਬਾਕੀ ਗੱਲ ਮਿਲ ਕੇ ਕਰਨੀ ਆ। ਉੱਥੋਂ ਉਹਨੂੰ ਚੁੱਕ ਲਿਆ ਜੀ ਤੇ ਹੁਣ ਇਸ ਵੇਲੇ ਉਹ ਅਮਰੀਕਾ ਦੀ ਨਿਊਯਾਰਕ ਅਦਾਲਤ ਵਿੱਚ ਕੇਸ ਭੁਗਤ ਰਿਹਾ ਆ। ਸੋ ਪੰਨੂ ਬਾਰੇ ਇੱਕ ਨਵੀਂ ਗੱਲ ਇਹ ਵੀ ਪਤਾ ਲੱਗੀ ਆ ਕਿ ਇੱਕ ਵਾਰ ਨਿਖਿਲ ਗੁਪਤਾ ਨੇ ਆਪਣੇ ਇੰਡੀਆ ਵਿਚਲੇ ਹੈਂਡਲਰ ਦੇ ਕਹਿਣ ਤੇ ਇਹ ਵੀ ਹੁਕਮ ਅਮਰੀਕਾ ਵਿਚਲੇ ਹਿੱਟਮੈਨ ਨੂੰ ਦਿੱਤਾ ਸੀ, ਜਿਹੜਾ ਕਿ ਪੁਲਸੀਆ ਸੀਗਾ, ਕਿ ਜੂਨ ਤੋਂ ਪਹਿਲਾਂ ਪਹਿਲਾਂ ਆਪਾਂ ਕਈ ਮਾਰਨੇ ਆ। 12 ਦੀ ਗਿਣਤੀ ਦੱਸੀ ਗਈ ਵੀ ਜਲਦੀ ਕਰੋ, ਨਾਂ ਨਹੀਂ ਦੱਸੇ ਗਏ। ਤੇ ਉਹ ਕਹਿੰਦੇ ਵੀ ਜੇ ਪੰਨੂ ਨੂੰ ਖਤਮ ਕਰਨ ਲਈ ਨਾਲ ਬੈਠੇ ਦੋ ਚਾਰ ਵੀ ਮਾਰਨੇ ਪਏ ਤਾਂ ਠੋਕ ਦਿਓ ਤੇ ਇਹ ਬੰਦਾ ਮਾਰਨਾ ਆ। ਸੋ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਆ ਉਹ ਅਵਤਾਰ ਸਿੰਘ ਖੰਡੇ ਹੁਣਾਂ ਦਾ ਕਤਲ ਆ, ਜਿਹਨੂੰ ਹੁਣ ਤੱਕ ਜਿਹੜੀ ਬ੍ਰਿਟਿਸ਼ ਅਧਿਕਾਰੀ ਆ, ਸਰਕਾਰ ਆ, ਉਹ ਇਹ ਕਹਿੰਦੀ ਰਹੀ ਆ ਕਿ ਕੁਦਰਤੀ ਮੌਤ ਆ, ਕੈਂਸਰ ਨਾਲ ਉਹਨਾਂ ਦੀ ਮੌਤ ਹੋਈ ਆ। ਪਰਿਵਾਰ ਅਤੇ ਦੋਸਤ ਹਮੇਸ਼ਾ ਹੀ ਇਹ ਕਹਿੰਦੇ ਰਹੇ ਆ ਵੀ ਨਹੀਂ, ਸਾਨੂੰ ਸ਼ੱਕ ਆ ਵੀ ਉਹਨੂੰ ਭਾਰਤ ਸਰਕਾਰ ਨੇ ਕਿਸੇ ਤਰੀਕੇ ਮਾਰਿਆ। ਹੁਣ ਖੰਡੇ ਦੀ ਮੌਤ ਦਾ ਕਾਰਨ ਅਧਿਕਾਰਤ ਤੌਰ ਦੇ ਉੱਤੇ ਐਕਿਊਟ ਮਾਈਲਡ ਲੁਕੀਮੀਆ, ਯਾਨੀ ਕਿ ਖੂਨ ਦਾ ਕੈਂਸਰ ਦੱਸਿਆ ਗਿਆ ਸੀਗਾ, ਜੋ ਬੜੀ ਤੇਜ਼ੀ ਨਾਲ ਵੱਧ ਸਕਦਾ ਆ। ਸੋ ਖੰਡੇ ਦੇ ਪਰਿਵਾਰ ਵਾਲੇ, ਦੋਸਤ ਇਹ ਮੰਨ ਨਹੀਂ ਸੀ ਰਹੇ ਕਿ ਉਹ ਕੋਈ ਬਹੁਤ ਸਿਹਤਮੰਦ ਸੀਗਾ। ਸੋ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਅਤੇ ਭਾਈ ਹਰਮੀਤ ਸਿੰਘ PhD ਦੇ ਕਤਲ ਤੋਂ ਬਾਅਦ ਅਵਤਾਰ ਸਿੰਘ ਖੰਡਾ, ਜਿਨ੍ਹਾਂ ਦੇ ਪਿਤਾ ਵੀ ਇਸ ਸਿੱਖ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਆ, ਉਹ ਇੱਕ ਪ੍ਰਮੁੱਖ ਟਾਰਗੇਟ ਸੀ, ਕਿਉਂਕਿ ਇੰਗਲੈਂਡ ਦੇ ਵਿੱਚ ਖਾਲਿਸਤਾਨ ਦੀ ਮੁਹਿੰਮ ਦਾ ਇੱਕ ਵੱਡਾ ਉੱਭਰਦਾ ਆਗੂ ਸੀਗਾ। ਸੋ ਜਿਹੜਾ ਪਦਾਰਥ ਖੰਡੇ ਨੂੰ ਦਿੱਤੇ ਜਾਣ ਦਾ ਸ਼ੱਕ ਕੀਤਾ ਜਾਂਦਾ, ਜਿਹਦੇ ਬਾਰੇ ਹੁਣ ਕਈ ਗੱਲਾਂ ਬਲੂਮਬਰਗ ਦੀ ਰਿਪੋਰਟ ਨੇ ਕੱਢੀਆਂ, ਉਹਦਾ ਨਾਂ ਪੋਲੋਨੀਅਮ ਹੈ। ਪੋਲੋਨੀਅਮ ਜਿਹੜਾ ਉਹ ਯੂਰੇਨੀਅਮ ਨੂੰ ਇਨਰਿਚ ਕਰਕੇ ਬਣਾਇਆ ਜਾਂਦਾ। ਰੂਸ ਅਤੇ ਇਜ਼ਰਾਈਲ ਦੀਆਂ ਖੁਫੀਆ ਏਜੰਸੀਆਂ ਆਪਣੇ ਵਿਰੋਧੀਆਂ ਨੂੰ ਖਤਮ ਕਰਨ ਲਈ ਲੰਮੇ ਸਮੇਂ ਤੋਂ ਵਰਤਦੀਆਂ ਰਹੀਆਂ। ਇੰਗਲੈਂਡ ਦੇ ਵਿੱਚ ਇਹ ਰੂਸ ਨੇ ਇਹ ਕਈ ਵਾਰੀ ਵਰਤਿਆ ਆ ਤੇ ਇਹ ਕਹਿ ਸਕਦੇ ਹਾਂ ਕਿ ਸਰ੍ਹੋਂ ਦੇ ਦਾਣੇ ਜਿੰਨੀ ਚੀਜ਼ ਜਿਹੜੀ ਕਿ ਬਹੁਤ ਮਹਿੰਗੀ ਬਣਦੀ ਆ, ਪੂਰੇ ਮੁਲਕ ਜ਼ੋਰ ਲਾ ਕੇ ਇੱਕ ਸਾਲ ਦੇ ਵਿੱਚ 100 ਕੁ ਗ੍ਰਾਮ ਬਣਾਉਂਦੇ ਆ, ਰੂਸ ਸਭ ਤੋਂ ਵੱਧ ਬਣਾਉਂਦਾ ਆ। ਤੇ ਉਹ ਜਿਹੜਾ ਸਰ੍ਹੋਂ ਦੇ ਦਾਣੇ ਜਿੰਨੀ ਚੀਜ਼ ਤੁਹਾਡੀ ਚਾਹ 'ਚ, ਕੌਫੀ 'ਚ ਪਾਤੀ ਜਾਂ ਕਿਸੇ ਖਾਣੇ 'ਚ ਦੇਤੀ, ਤਾਂ ਤੁਸੀਂ 3-4 ਦਿਨਾਂ ਦੇ ਵਿੱਚ ਹੀ ਕੈਂਸਰ ਦੇ ਲੱਛਣਾਂ ਦੇ ਨਾਲ ਮਰ ਜਾਂਦੇ ਆ ਤੇ ਉਦੋਂ ਕੋਈ ਫੜਿਆ ਵੀ ਨਹੀਂ ਜਾ ਸਕਦਾ, ਕਿਉਂਕਿ ਉਹ ਇੱਕ ਰੇਡੀਓ ਐਕਟਿਵ ਪਦਾਰਥ ਆ, ਆਪਣਾ ਅਸਰ ਕਰਕੇ ਉਹ ਸਰੀਰ ਦੇ ਵਿੱਚੋਂ ਨਿਕਲ ਜਾਂਦਾ ਆ। ਪਰ ਅਵਤਾਰ ਸਿੰਘ ਖੰਡੇ ਦੀ ਮੌਤ ਵੇਲੇ ਇਹੀ ਲੱਛਣ ਨਜ਼ਦੀਕੀਆਂ ਨੇ ਦੇਖੇ ਸੀਗੇ, ਪਰ ਬਰਤਾਨਵੀ ਅਧਿਕਾਰੀ ਉਸ ਵੇਲੇ ਮੰਨੇ ਨਹੀਂ। ਸੋ ਦੋਸਤਾਂ ਤੇ ਪਰਿਵਾਰ ਦਾ ਸ਼ੱਕ ਬਿਲਕੁਲ ਸਹੀ ਜਾਪਦਾ ਆ ਕਿ ਭਾਈ ਅਵਤਾਰ ਸਿੰਘ ਖੰਡਾ ਤੇ ਇਹੀ ਤਰੀਕਾ ਵਰਤਿਆ ਗਿਆ ਆ। ਸੋ ਇਹਦੇ ਵਿੱਚ ਡੇਟਾਂ ਜਿਹੜੀਆਂ ਬੜੀਆਂ ਨੋਟ ਕਰਨ ਵਾਲੀਆਂ ਆ। ਅਵਤਾਰ ਸਿੰਘ ਖੰਡਾ ਦੀ ਮੌਤ ਜਿਹੜੀ ਆ ਉਹ 15 ਜੂਨ 2023 ਨੂੰ ਹੁੰਦੀ ਆ ਤੇ 3 ਦਿਨ ਬਾਅਦ ਸਰੀ ਦੇ ਵਿੱਚ, Canada ਦੇ ਵਿੱਚ ਭਾਈ ਹਰਦੀਪ ਸਿੰਘ ਨਿੱਝਰ ਨੂੰ ਕਤਲ ਕੀਤਾ ਜਾਂਦਾ ਆ। ਸੋ ਜਿਹੜੀ ਗੱਲ ਸਬੂਤਾਂ ਦੀ ਆਉਂਦੀ ਆ, ਹਜੇ ਤੱਕ ਇਹ ਸਮਝਿਆ ਜਾ ਰਿਹਾ ਸੀਗਾ ਕਿ Canada ਨੂੰ ਜੋ ਜਾਣਕਾਰੀ ਦਿੱਤੀ ਆ ਉਹ ਅਮਰੀਕਾ ਨੇ ਦਿੱਤੀ ਆ, ਪਰ ਇਸ ਬਲੂਮਬਰਗ ਦੀ ਰਿਪੋਰਟ ਨੇ ਇੱਕ ਨਵੇਂ ਸਬੂਤ ਪੇਸ਼ ਕਰ ਦਿੱਤੇ ਆ ਕਿ ਇਹ ਜਾਣਕਾਰੀ ਬਰਤਾਨਵੀ ਖੁਫੀਆ ਏਜੰਸੀਆਂ ਨੇ Canada ਤੱਕ ਪਹੁੰਚਾਈ ਆ ਕਿ ਭਾਰਤ ਗੁਰਪਤਵੰਤ ਸਿੰਘ ਪੰਨੂ, ਹਰਦੀਪ ਸਿੰਘ ਨਿੱਝਰ, ਅਵਤਾਰ ਸਿੰਘ ਖੰਡਾ ਨੂੰ ਮਾਰਨ ਦੀਆਂ ਸਕੀਮਾਂ ਬਣਾ ਚੁੱਕਿਆ ਆ। ਬਰਤਾਨਵੀ ਖੁਫੀਆ ਏਜੰਸੀਆਂ ਭਾਰਤੀ ਏਜੰਟਾਂ ਦੀ ਵਾਇਰ ਟੈਪ ਕਰ ਰਹੀਆਂ ਸੀ, ਮਤਲਬ ਕਿ ਚੋਰੀ ਛਿਪੇ ਉਹਨਾਂ ਦੇ ਫੋਨ ਸੁਣੇ ਜਾ ਰਹੇ ਸੀ ਵੀ ਉਹ ਗੱਲਬਾਤ ਕੀ ਕਰ ਰਹੇ ਆ, ਤੇ ਉਹ ਤਿੰਨੇ ਹੀ ਜਿਹੜੇ ਆ ਨਿੱਝਰ, ਪੰਨੂ ਅਤੇ ਖੰਡਾ ਨੂੰ ਮਾਰਨ ਦੀਆਂ ਗੱਲਾਂ ਇੰਗਲੈਂਡ ਵਿੱਚ ਬੈਠੇ ਭਾਰਤੀ ਏਜੰਟ ਕਰ ਰਹੇ ਸੀਗੇ। ਉਹ ਭਾਰਤੀ ਏਜੰਟ ਕੌਣ ਸੀਗੇ, ਉਹਨਾਂ ਦੇ ਨਾਂ ਹਜੇ ਨਹੀਂ ਬਾਹਰ ਆਏ, ਆਉਣ ਵਾਲੇ ਸਮੇਂ 'ਚ ਆਉਣਗੇ। ਸੋ ਇਹਨਾਂ ਨੇ ਖੰਡੇ ਦਾ ਜੂਨ 15 ਜੂਨ ਨੂੰ ਕੀਤਾ, ਭਾਈ ਹਰਦੀਪ ਸਿੰਘ ਨਿੱਝਰ ਦਾ 18 ਨੂੰ, 30 ਜੂਨ ਤੋਂ ਪਹਿਲਾਂ ਪਹਿਲਾਂ ਗੁਰਪਤਵੰਤ ਸਿੰਘ ਪੰਨੂ ਅਤੇ 12 ਜਾਣੇ ਹੋਰ ਮਾਰਨੇ ਸੀਗੇ। ਸੋ ਖੰਡੇ ਅਤੇ ਨਿੱਝਰ ਦੇ ਕਤਲ ਤੋਂ ਬਾਅਦ ਵੀ ਇੰਗਲੈਂਡ ਦੀਆਂ ਏਜੰਸੀਆਂ ਇਹਨਾਂ ਵਾਇਰ ਟੈਪ ਨੂੰ ਚਲਾਉਂਦੀਆਂ ਰਹੀਆਂ ਭਾਰਤੀ ਏਜੰਟਾਂ ਦੇ ਉੱਤੇ, ਤੇ ਭਾਰਤੀ ਏਜੰਟ ਇਹਨਾਂ ਕਤਲਾਂ ਤੋਂ ਬਾਅਦ ਵੀ ਇਹ ਗੱਲਾਂ ਮੰਨਦੇ ਰਹੇ ਆ ਕਿ ਕਿਵੇਂ ਉਹਨਾਂ ਨੇ ਨਿੱਝਰ ਨੂੰ ਸਫਲਤਾ ਸਹਿਤ ਖਤਮ ਕੀਤਾ ਆ। ਸੋ ਇਹ ਸਾਰੇ ਸਬੂਤ ਜਿਹੜੇ ਆ ਇੰਗਲੈਂਡ ਦੇ ਕੋਲ ਸੀਗੇ, ਉਹਨਾਂ ਨੇ Canada ਨੂੰ ਇਹ ਦੇਣੇ ਸੀਗੇ। ਇਹ ਜਾਣਕਾਰੀ ਇੰਨੀ ਗੁਪਤ ਸੀਗੀ, ਇੰਨੀ ਸੈਂਸਿਟਿਵ ਸੀਗੀ ਕਿ ਇੰਗਲੈਂਡ ਨੇ ਕਿਸੇ ਵੀ ਤਰੀਕੇ ਇਲੈਕਟ੍ਰੋਨਿਕਲੀ ਨਹੀਂ ਭੇਜੀ। ਬਕਾਇਦਾ ਇੱਕ ਏਜੰਟ ਭੇਜਿਆ ਬਰਤਾਨੀਆ ਤੋਂ Canada ਦੇ ਰਾਜਧਾਨੀ ਔਟਵਾ ਨੂੰ। ਉੱਥੇ ਵੀ ਪਹਿਲਾਂ ਦੱਸਿਆ ਵੀ ਆਹ ਦੋ ਚਾਰ ਬੰਦੇ ਆ ਜਿਨ੍ਹਾਂ ਨਾਲ ਗੱਲ ਕਰਨੀ ਆ, ਵਾਧੂ ਬੰਦਿਆਂ ਨਾਲ ਗੱਲ ਨਹੀਂ ਕਰਨੀ, ਤੇ ਉਹ ਰਿਪੋਰਟ ਫਿਰ ਉੱਥੇ ਦਿੱਤੀ ਗਈ। ਉਹ ਰਿਪੋਰਟ ਫਿਰ ਗਾਹਾਂ ਟਰੂਡੋ ਤੱਕ ਪਹੁੰਚਾਈ ਗਈ ਤੇ ਟਰੂਡੋ ਨੇ ਫਿਰ ਤਾਂ ਜਾ ਕੇ ਪਾਰਲੀਮੈਂਟ ਵਿੱਚ ਖੜ੍ਹ ਕੇ ਇਹ ਗੱਲ ਕਹੀ ਸੀਗੀ। ਸੋ ਮਤਲਬ ਕਿ ਟਰੂਡੋ ਦੇ ਜਿਹੜੇ ਦੋਸ਼ ਸੀਗੇ ਉਹਨਾਂ ਦਾ ਆਧਾਰ ਬਰਤਾਨੀਆ ਦੀਆਂ ਵਾਇਰ ਟੈਪ ਸੀਗੀਆਂ, ਜਿਹਦੇ ਵਿੱਚ ਹੁਣ ਸ਼ਰੇਆਮ ਸਪਸ਼ਟ ਹੋ ਗਿਆ ਕਿ ਭਾਰਤੀ ਏਜੰਟ ਇੰਗਲੈਂਡ ਵਿੱਚ ਬੈਠੇ ਇਹਨਾਂ ਤਿੰਨਾਂ ਨੂੰ ਮਰਾਉਣ ਦੀ ਸਾਜ਼ਿਸ਼ ਰਚ ਰਹੇ ਸੀਗੇ ਅਤੇ ਦੋ ਨੂੰ ਮਰਾਉਣ ਤੋਂ ਬਾਅਦ ਫੋਨ ਦੇ ਉੱਤੇ ਮੰਨ ਰਹੇ ਸੀਗੇ ਕਿ ਆਪਰੇਸ਼ਨ ਜਿਹੜਾ ਉਹ ਸਫਲ ਰਿਹਾ ਆ। ਸੋ ਇਸ ਰਿਪੋਰਟ ਤੋਂ ਇੱਕ ਗੱਲ ਇਹ ਵੀ ਜ਼ਾਹਰ ਹੋ ਗਈ ਆ ਕਿ ਇੰਗਲੈਂਡ ਨੂੰ ਸਭ ਕੁਝ ਪਹਿਲਾਂ ਹੀ ਪਤਾ ਸੀਗਾ, ਕਿਉਂਕਿ ਵਾਇਰ ਟੈਪ ਤਾਂ ਉਹਨਾਂ ਦੇ ਏਜੰਟ ਕਰ ਰਹੇ ਸੀਗੇ, ਏਜੰਸੀਆਂ ਕਰ ਰਹੀਆਂ ਸੀਗੀਆਂ ਕਿ ਭਾਰਤੀ ਏਜੰਟ ਜਿਹੜੇ ਨੇ ਉਹ ਖਾਲਿਸਤਾਨੀਆਂ ਨੂੰ ਮਾਰਨ ਦਾ ਪਲਾਨ ਬਣਾ ਰਹੇ ਆ। ਪਰ ਫਿਰ ਵੀ ਅਵਤਾਰ ਸਿੰਘ ਖੰਡੇ ਦੇ ਕਤਲ ਨੂੰ ਜਿਹੜਾ ਦਬਾਇਆ ਗਿਆ, ਉਹਨੂੰ ਮੌਤ ਦਾ ਰੂਪ ਦਿੱਤਾ ਗਿਆ, ਕਿਉਂਕਿ ਉਸ ਵੇਲੇ ਕੀ ਸੀਗਾ ਕਿ ਰਿਸ਼ੀ ਸੁਨਕ ਦੀ ਸਰਕਾਰ ਸੀਗੀ, ਰਿਸ਼ੀ ਸੁਨਕ ਹੁਣੀ ਮੋਦੀ ਹੁਣਾਂ ਦੇ ਬਹੁਤ ਲਾਗੇ ਸੀਗੇ, ਸੋ ਉਸ ਵੇਲੇ ਗੱਲ ਦੱਬ ਲਈ ਗਈ ਆ। ਪਰ ਇੱਕ ਦਿਲਚਸਪ ਗੱਲ ਜਿਹੜੀ ਸਮਝਣ ਵਾਲੀ ਉਹ ਇਹ ਆ, ਜੂਨ ਦੇ ਵਿੱਚ ਸਾਰਾ ਕੁਝ ਹੋ ਰਿਹਾ। 15 ਜੂਨ ਨੂੰ ਖੰਡੇ ਦਾ ਕਤਲ, 18 ਨੂੰ ਹਰਦੀਪ ਸਿੰਘ ਨਿੱਝਰ ਦਾ ਕਤਲ, 18 ਤੋਂ ਬਾਅਦ ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਕੋਸ਼ਿਸ਼ਾਂ ਵਧਾ ਦਿੱਤੀਆਂ ਜਾਂਦੀਆਂ। ਤੇ ਉੱਧਰੋਂ ਇੰਗਲੈਂਡ ਵਾਲੇ ਕੀ ਕਰਦੇ ਆ ਵੀ ਇਹ ਜੂਨ ਤੋਂ ਅਗਲਾ ਮਹੀਨਾ ਜੁਲਾਈ ਆ, ਜੁਲਾਈ ਦੇ ਵਿੱਚ ਭਾਰਤੀ ਏਜੰਟ ਸਰਵੇਸ਼ ਰਾਜ ਨੂੰ ਇੰਗਲੈਂਡ ਵਿੱਚੋਂ ਬਾਹਰ ਕੱਢ ਦਿੰਦੇ ਆ। ਇਹ ਸਰਵੇਸ਼ ਰਾਜ ਜਿਹੜਾ ਆ ਇੱਕ ਡਿਪਲੋਮੈਟ ਦੇ ਤੌਰ ਦੇ ਉੱਤੇ ਇੰਗਲੈਂਡ ਵਿੱਚ ਵਿਚਰ ਰਿਹਾ ਸੀਗਾ, ਭਾਰਤੀ ਡਿਪਲੋਮੈਟ ਦੇ ਤੌਰ ਦੇ ਉੱਤੇ। ਤੇ ਬੜੀ ਦਿਲਚਸਪ ਗੱਲ ਇਹ ਵੀ ਹੈ ਕਿ ਉਹਦੇ ਨਾਲ ਉਹਦੀ ਘਰ ਵਾਲੀ ਅਮਾਨਤ ਮਾਨ ਨੂੰ ਵੀ ਕੱਢਿਆ ਜਾਂਦਾ, ਜਿਹੜੀ ਕਿ ਖੁਦ ਇੱਕ IPS officer ਆ ਤੇ ਪੁਲਿਸ ਦੇ ਵਿੱਚ SSP ਵੀ ਰਹੀ ਆ। ਹੁਣ ਜਿਹੜੇ ਡਾਕੂਮੈਂਟਸ ਅਮਰੀਕਾ ਦੀ ਅਦਾਲਤ ਦੇ ਵਿੱਚ ਆ, ਨਿਖਿਲ ਗੁਪਤਾ ਦੇ ਮਾਮਲੇ 'ਚ ਨਿਊਯਾਰਕ ਦੇ ਵਿੱਚ ਸਾਹਮਣੇ ਹੋ ਚੁੱਕੇ, ਜਨਤਕ ਹੋ ਚੁੱਕੇ ਆ, ਉਹਦੇ ਵਿੱਚ ਵੀ ਅਮਾਨਤ ਦਾ ਨਾਮ ਵਾਰ-ਵਾਰ ਆ ਰਿਹਾ ਆ। ਉਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਨਿਖਿਲ ਗੁਪਤਾ ਇੱਕ ਅਮਾਨਤ ਨਾਂ ਦੇ ਹੈਂਡਲਰ ਨਾਲ ਗੱਲ ਕਰ ਰਿਹਾ ਸੀਗਾ। ਸੋ ਇਹ ਇੰਗਲੈਂਡ ਵਾਲੀ ਅਮਾਨਤ ਅਤੇ ਅਮਰੀਕਾ ਵਾਲਾ ਨਿਖਿਲ ਗੁਪਤਾ ਦਾ ਅਮਾਨਤ ਜਿਹੜਾ ਇੱਕੋ ਹੀ ਆ, ਇਹਦੇ ਬਾਰੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਆ। ਸੋ ਬਲੂਮਬਰਗ ਦੇ ਪੱਤਰਕਾਰਾਂ ਨੇ ਬਹੁਤ ਵੱਡੀ ਜਿਹੜੀ ਇਹ ਜਾਣਕਾਰੀ ਬਾਹਰ ਲਿਆਂਦੀ ਆ ਤੇ ਇਹਦੇ ਪਿੱਛੇ ਜ਼ਰੂਰ ਕੁਝ ਸਰਕਾਰੀ ਅਧਿਕਾਰੀ ਵੀ ਹੋਣਗੇ ਜਿਨ੍ਹਾਂ ਨੇ ਇਹ ਜਾਣਕਾਰੀ ਬਾਹਰ ਕੱਢ ਕੇ ਲੋਕਾਂ ਤੱਕ ਪਹੁੰਚਾਉਣ ਦਾ ਉੱਦਮ ਕੀਤਾ, ਤਾਂ ਕਿ ਕੈਨੇਡੀਅਨ ਪਬਲਿਕ ਸਮੇਤ ਪੂਰੀ ਦੁਨੀਆ ਨੂੰ ਪਤਾ ਲੱਗ ਜਾਵੇ ਕਿ ਹੋਇਆ ਕੀ ਆ। ਬਾਕੀ ਇਹਦੇ ਸਪੋਰਟ ਵਿੱਚ ਉਹ ਵੀ ਪਤਾ ਲੱਗ ਜਾਂਦਾ ਕਿ ਅਮਰੀਕਾ ਨੂੰ ਵੀ ਪਹਿਲਾਂ ਹੀ ਪਤਾ ਸੀਗਾ ਕਿ ਸਾਰਾ ਕੁਝ ਕੀ ਹੋ ਰਿਹਾ। ਉਹਨਾਂ ਨੇ ਨਿਖਿਲ ਗੁਪਤਾ ਵੀ ਸੇਮ ਮੌਕੇ ਫੜਿਆ ਤੇ ਨਾਲ ਦੀ ਨਾਲ ਗੁਰਪਤਵੰਤ ਸਿੰਘ ਪੰਨੂ ਨੂੰ ਬਚਾਇਆ ਵੀ ਆ। ਪਰ ਕੀ Canada ਦੀਆਂ ਸੁਰੱਖਿਆ ਜਿਹੜੀਆਂ ਏਜੰਸੀਆਂ ਉਹ ਨਿੱਝਰ ਨੂੰ ਬਚਾ ਨਹੀਂ ਸੀ ਸਕਦੀਆਂ ਜੇ ਅਮਰੀਕਾ ਵਾਲੇ ਬਚਾ ਸਕਦੇ ਆ? ਇਹ ਸਵਾਲ ਖੜ੍ਹਾ ਆ। ਤੇ ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਕੈਨੇਡੀਅਨ ਅਧਿਕਾਰੀਆਂ ਨੇ ਤੇ ਖੁਦ ਭਾਈ ਹਰਦੀਪ ਸਿੰਘ ਨਿੱਝਰ ਨੇ ਇਸ ਚੇਤਾਵਨੀ ਨੂੰ ਉਨੀ ਗੰਭੀਰਤਾ ਨਾਲ ਲਿਆ ਨਹੀਂ ਜਿੰਨੀ ਨਾਲ ਲੈਣਾ ਚਾਹੀਦਾ ਸੀਗਾ। ਉਹ ਗੱਲ ਜਿਹੜੀ ਆ ਚਲੋ ਚਲੀ ਦੇ ਵਿੱਚ ਪਾ ਗਏ, ਮੁੱਦੇ ਦੀ ਗੰਭੀਰਤਾ ਨੂੰ ਸਮਝਿਆ ਨਹੀਂ। ਸ਼ਾਇਦ ਇਹ ਨਿੱਝਰ ਹੋਣਾਂ ਦਾ ਵੀ ਬਚਾਅ ਹੋ ਸਕਦਾ ਸੀਗਾ। ਹੁਣ ਜਿਹੜੇ ਲੋਕ ਇਹ ਪੁੱਛਦੇ ਰਹਿੰਦੇ ਆ ਕਿ Canada ਨੇ ਸਬੂਤ ਨਹੀਂ ਦਿੱਤੇ ਭਾਰਤ ਨੂੰ, ਉਹ ਇਹ ਰਿਪੋਰਟ ਜਿਹੜੀ ਆ ਵਿਸਥਾਰ ਦੇ ਵਿੱਚ ਜ਼ਰੂਰ ਪੜ੍ਹ ਲੈਣ। ਉਹਦੇ ਵਿੱਚ ਕਲੀਅਰਲੀ ਲਿਖਿਆ ਕਿ ਜਦੋਂ G20 ਦੀ ਮੀਟਿੰਗ ਦੇ ਵਿੱਚ ਟਰੂਡੋ ਅਤੇ ਬਾਈਡਨ ਅਮਰੀਕਾ ਦੇ ਰਾਸ਼ਟਰਪਤੀ ਭਾਰਤ ਗਏ ਆ ਤੇ ਉਹਨਾਂ ਨੇ ਮੋਦੀ ਨੂੰ ਇਸ ਬਾਰੇ ਖੁੱਲ੍ਹ ਕੇ ਜਾਣਕਾਰੀ ਦੇ ਦਿੱਤੀ ਸੀਗੀ ਕਿ ਸਾਡੇ ਕੋਲੇ ਆਹ ਸਬੂਤ ਆ, ਇਸ ਤਰੀਕੇ ਦੇ ਨਾਲ ਭਾਰਤੀ ਏਜੰਟ ਇਨਵੋਲਵ ਆ, ਤਾਂ ਹੀ ਫਿਰ ਭਾਰਤੀ ਡਿਪਲੋਮੈਟ ਜਿਹੜੇ ਆ Canada ਦੇ ਵਿੱਚੋਂ ਕੱਢੇ ਗਏ ਸੀਗੇ। ਇਸ ਤੋਂ ਇਲਾਵਾ ਕੈਨੇਡੀਅਨ ਸੁਰੱਖਿਆ ਸਲਾਹਕਾਰਾਂ ਨੇ ਭਾਰਤੀ ਵਿਦੇਸ਼ ਮੰਤਰੀ ਜੈ ਸ਼ੰਕਰ ਨਾਲ ਮੁਲਾਕਾਤਾਂ ਕੀਤੀਆਂ, ਭਾਰਤੀ ਸੁਰੱਖਿਆ ਸਲਾਹਕਾਰ ਅਜੀਤ ਡੋਵਲ ਨਾਲ ਮੁਲਾਕਾਤਾਂ ਕੀਤੀਆਂ, ਉਹਨਾਂ ਨੂੰ ਭਾਰਤ ਵਿੱਚ ਅਤੇ ਫਿਰ ਸਿੰਗਾਪੁਰ ਦੇ ਵਿੱਚ ਵੀ ਸਬੂਤ ਮੁਹੱਈਆ ਕਰਾਏ ਆ। ਹੁਣ ਜੇ ਕਿਸੇ ਨੇ ਮੰਨਣਾ ਨਹੀਂ ਤਾਂ ਢੀਠਤਾ ਹੀ ਆ, ਜਿਵੇਂ ਚੋਰ ਚੋਰੀ ਕਰਨ ਤੋਂ ਬਾਅਦ ਨਾ ਮੰਨੇ ਵੀ ਮੈਂ ਤਾਂ ਚੋਰੀ ਕੀਤੀ ਨਹੀਂ, ਉਹੀ ਗੱਲ ਆ। ਸੋ Canada ਵਾਲਿਆਂ ਦੇ ਵਿੱਚ ਇੰਨੀ ਤਾਕਤ ਹੈ ਨਹੀਂ ਕਿ ਇਹ ਪਟਾ ਫੇਰ ਕੇ ਮਨਾ ਸਕਣ, ਪਰ ਅਮਰੀਕਾ ਵਾਲਿਆਂ 'ਚ ਹੈਗੀ ਆ ਤੇ ਉਹਨਾਂ ਦੇ ਮੂਹਰੇ ਆਪਾਂ ਦੇਖ ਰਹੇ ਹਾਂ ਕਿ ਨਿਊਯਾਰਕ ਅਦਾਲਤ ਵਿੱਚ ਸਾਰਾ ਕੁਝ ਨੰਗਾ ਵੀ ਹੋ ਰਿਹਾ, ਭਾਰਤੀ ਮੰਨ ਵੀ ਰਹੇ ਆ।
ਸੋ ਇਸ ਲੇਖ ਮੁਤਾਬਕ ਅਮਰੀਕਨ ਅਤੇ ਕੈਨੇਡੀਅਨ ਏਜੰਸੀਆਂ ਨੇ ਇਹ ਵੀ ਮੰਨ ਲਿਆ ਕਿ ਅਜਿਹੇ ਆਪਰੇਸ਼ਨ ਨਵੀਂ ਦਿੱਲੀ ਦੇ ਵਿੱਚ ਮੋਦੀ ਦੀ ਮਰਜ਼ੀ ਤੋਂ ਬਗੈਰ, ਉਹਨਾਂ ਦੇ ਜਿਹੜੇ ਕਲੋਜ਼ ਸਰਕਟ ਤੋਂ ਬਿਨਾਂ ਮਨਜ਼ੂਰ ਨਹੀਂ ਸਨ ਹੋ ਸਕਦੇ। ਸੋ ਉਹਨਾਂ ਨੇ ਖੁੱਲ੍ਹ ਕੇ ਇਹਦੇ ਵਿੱਚ ਭਾਰਤੀ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਰਾਅ ਦੇ ਮੁਖੀ ਜਿਹੜੇ ਨੇ ਸਾਮੰਤ ਗੋਇਲ, ਉਸ ਵੇਲੇ ਦੇ, ਜਿਹੜੇ ਕਿ ਖਾੜਕੂਵਾਦ ਵੇਲੇ Punjab ਦੇ ਵਿੱਚ ਵੱਡੇ ਅਧਿਕਾਰੀ ਰਹੇ ਆ, ਉਹਨਾਂ ਦਾ ਨਾਮ ਵੀ ਲਿਆ ਆ। ਸੋ ਇਹ ਗੱਲ ਹੁਣ ਸਾਰੀ ਖੁੱਲ੍ਹ ਕੇ ਸਾਹਮਣੇ ਆ ਵੀ ਸਬੂਤ ਕੀ ਨੇ, ਇੰਗਲੈਂਡ ਨੇ ਦਿੱਤੇ ਆ, ਅਮਰੀਕਾ ਨੇ Canada ਨੂੰ ਦਿੱਤੇ ਆ। ਸੋ ਇਹ ਫਾਈਵ ਆਈਜ਼ ਦੀ ਸਾਰੀ ਰਿਪੋਰਟ ਆ। ਹੁਣ ਇਸ ਰਿਪੋਰਟ ਤੋਂ ਬਾਅਦ Canada ਦੇ ਮੌਜੂਦਾ ਜਿਹੜੇ ਪ੍ਰਧਾਨ ਮੰਤਰੀ ਨੇ ਮਾਰਕ ਕਾਰਨੀ ਅਤੇ ਵਿਦੇਸ਼ ਮੰਤਰੀ ਅਨੀਤਾ ਆਨੰਦ, ਉਹਨਾਂ ਨੂੰ ਚਾਹੀਦਾ ਕਿ ਭਾਰਤ ਨਾਲ ਸੰਬੰਧਾਂ ਬਾਰੇ ਆਪਣੇ ਫੈਸਲਿਆਂ ਦਾ ਦੁਬਾਰਾ ਮੁਲਾਂਕਣ ਕਰਨ ਤਾਂ ਕਿ ਸਿੱਖਾਂ ਨੂੰ ਇੱਕ ਵਾਰ ਫਿਰ ਸ਼ਿਕਾਰ ਨਾ ਬਣਾਇਆ ਜਾ ਸਕੇ। ਬਾਕੀ ਜਿਹੜੇ ਸਾਡੇ Punjabi ਐਮਪੀਜ਼ ਆ, ਉਹ ਵੀ ਇਹ ਰਿਪੋਰਟ ਪੜ੍ਹਨ, ਆਮ ਲੋਕ ਵੀ ਪੜ੍ਹ ਕੇ ਉਹਨਾਂ ਨੂੰ ਜਵਾਬਦੇਹ ਬਣਾਉਣ ਕਿ ਹੁਣ ਤਾਂ ਸਾਰਾ ਕੁਝ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਚੁੱਕਾ ਆ, ਹਾਲੇ ਵੀ ਤੁਸੀਂ ਕਿਉਂ ਸਿੱਖਾਂ ਨੂੰ Canada ਵਿੱਚ ਮਰਵਾਉਣ ਦਾ ਰਾਹ ਖੋਲ੍ਹ ਰਹੇ ਆ? ਇਹ ਸਵਾਲ ਜ਼ਰੂਰ ਹੋਣੇ ਚਾਹੀਦੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ Canada ਦੀ, ਤਾਂ ਕੋਈ ਹਫ਼ਤਾ ਸੁੱਕਾ ਜਾਂਦਾ ਜਿੱਦਣ ਦੋ Punjabi ਜਿਹੜੇ ਨੇ ਉਹ ਡਰੱਗ ਲੰਘਾਉਂਦੇ ਅਮਰੀਕਾ ਤੋਂ Canada ਵਾਲੇ ਪਾਸੇ ਨਾ ਫੜੇ ਜਾਂਦੇ ਹੋਣ। ਸੋ ਇੱਕ ਵਾਰੀ ਫਿਰ ਖਬਰਾਂ ਆ ਰਹੀਆਂ ਕਿ 18 ਅਕਤੂਬਰ ਦਾ ਮਾਮਲਾ ਆ, ਦੋ Punjabi ਜਿਨ੍ਹਾਂ ਦੇ ਵਿੱਚ ਕਰਨ ਅਵਾਨ ਉਮਰ 24 ਸਾਲ ਅਤੇ ਗਗਨਦੀਪ ਸਿੰਘ ਘਰੈਲ ਉਮਰ 32 ਸਾਲ, ਦੋਵੇਂ ਬਰੈਂਪਟਨ ਦੇ ਰਹਿਣ ਵਾਲੇ ਆ। ਇਹ ਅਮਰੀਕਾ ਤੋਂ ਸਾਰਨੀਆ ਬ੍ਰਿਜ ਦੇ ਰਾਹੀਂ ਮਿਸ਼ੀਗਨ ਸੂਬੇ ਚੋਂ ਓਂਟਾਰੀਓ ਵੱਲ ਨੂੰ ਡਰੱਗ ਢੋ ਰਹੇ ਸੀਗੇ। ਮਿਲੀਅਨਸ ਆਫ ਡਾਲਰ the drug ਇਹਨਾਂ ਦੇ ਟਰੱਕ 'ਚੋਂ ਫੜੀ ਗਈ ਆ। ਸੋ ਇਹਨਾਂ ਦੇ ਉੱਤੇ ਹੁਣ ਮੈਥਾਮਫੈਟਾਮਾਈਨ, ਜਿਹੜੀ ਕਿ ਬਹੁਤ ਹੀ ਖਤਰਨਾਕ ਡਰੱਗ ਆ, ਉਹ ਅਮਰੀਕਾ ਵਾਲੇ ਪਾਸਿਓਂ Canada 'ਚ ਲੰਘਾਉਣ ਦੇ ਚਾਰਜ ਜਿਹੜੇ ਆ ਲਾਏ ਗਏ ਆ। ਸੋ ਉਹਨਾਂ ਵਿੱਚੋਂ ਜਿਹੜਾ ਤਾਂ ਕਰਨ ਅਵਾਨ ਹੈ ਜੀ, ਉਹਨੂੰ 2 ਵੀਕਾਂ ਹਿਰਾਸਤ ਵਿੱਚ ਰੱਖਣ ਤੋਂ ਬਾਅਦ 85,000 ਦੀ ਜ਼ਮਾਨਤ ਦੇ ਉੱਤੇ ਛੱਡ ਦਿੱਤਾ ਗਿਆ ਆ। ਉਹਦਾ ਪਾਸਪੋਰਟ ਫੜ ਲਿਆ ਗਿਆ ਆ, ਉਹਦੇ GPS tracker ਲਾ ਦਿੱਤਾ ਗਿਆ ਆ, ਉਹਨੂੰ ਇਹ ਕਿਹਾ ਗਿਆ ਕਿ ਤੁਸੀਂ ਅੰਟਾਰੀਓ ਛੱਡ ਕੇ ਜਾ ਨਹੀਂ ਸਕਦੇ। ਤੇ ਜਿਹੜਾ ਦੂਜਾ ਮੁੰਡਾ ਗਗਨਦੀਪ ਸਿੰਘ ਘਰੇਲ ਆ, ਉਹ ਹੱਲੇ ਪੁਲਿਸ ਹਿਰਾਸਤ ਵਿੱਚ ਆ। ਉਹਦੀ ਜ਼ਮਾਨਤ ਦੀ ਸੁਣਵਾਈ ਜਿਹੜੀ ਆ 17 ਨਵੰਬਰ ਨੂੰ ਹੋਣੀ ਹੈ ਜੀ। ਇਸ ਦੇ ਨਾਲ ਹੀ ਗੱਲ ਭਾਰਤ ਦੀ ਕਰੀਏ ਤਾਂ ਭਾਰਤ ਵਿੱਚ ਬਹੁਤ ਜਿਹੜੇ ਸੂਝਵਾਨ ਲੋਕ ਨੇ, ਉਹ ਪਹਿਲਾਂ ਹੀ ਕਹਿ ਰਹੇ ਆ ਕਿ ਚੋਣਾਂ ਹੈਕ ਹੋ ਰਹੀਆਂ ਆ। ਪਿਛਲੇ ਕੁਝ ਸਾਲਾਂ ਤੋਂ ਜਿਹੜੇ ਮੋਦੀ ਹੁਣੀ ਨੇ, ਭਾਜਪਾ ਆ, ਇਹ ਤਰ੍ਹਾਂ ਤਰ੍ਹਾਂ ਦੇ ਤਰੀਕੇ ਵਰਤ ਕੇ ਜਿਹੜੀਆਂ ਚੋਣਾਂ ਹੈਕ ਕਰ ਰਹੇ ਆ, ਇਹਨਾਂ ਵਿੱਚ ਘਪਲਾ ਕਰ ਰਹੇ ਆ, ਚਾਹੇ ਉਹ ਇਲੈਕਟ੍ਰੋਨਿਕ ਮਸ਼ੀਨਾਂ ਦੇ ਵਿੱਚ ਹੇਰਾਫੇਰੀ ਆ ਤੇ ਚਾਹੇ ਜਾਅਲੀ ਵੋਟਾਂ ਦੀ ਗੱਲ ਆ। ਇਸ ਸੰਬੰਧੀ ਰਾਹੁਲ ਗਾਂਧੀ ਪਹਿਲਾਂ ਵੀ ਕਈ ਵਾਰੀ ਖੁਲਾਸੇ ਕਰ ਚੁੱਕੇ ਆ ਕਿ ਕਿਸ ਤਰੀਕੇ ਦੇ ਨਾਲ ਨਕਲੀ ਵੋਟਾਂ ਬਣਾਈਆਂ ਜਾਂਦੀਆਂ ਤੇ ਕਿਸ ਤਰੀਕੇ ਦੇ ਨਾਲ ਇੱਕੋ ਬੰਦੇ ਦੀਆਂ ਕਈ ਕਈ ਸੂਬਿਆਂ ਦੇ ਵਿੱਚ ਵੋਟਾਂ ਹਜ਼ਾਰਾਂ ਦੀ ਗਿਣਤੀ ਵਿੱਚ ਬਣੀਆਂ ਹੋਈਆਂ ਆ। ਸੋ ਇਸ ਤਰੀਕੇ ਦੇ ਨਾਲ ਭਾਜਪਾ ਲਗਾਤਾਰ ਜਿੱਤ ਪ੍ਰਾਪਤ ਕਰ ਰਹੀ ਆ। ਹੁਣ ਹਰਿਆਣੇ ਦੀ ਇੱਕ ਵੋਟਰ ਸੂਚੀ ਸਾਹਮਣੇ ਆਈ ਆ, ਇਹਦੇ ਵਿੱਚ ਤਕਰੀਬਨ 22 ਵਾਰ ਵੋਟ ਪਈ ਹੋਈ ਆ ਅੱਡ ਅੱਡ ਨਾਵਾਂ ਦੇ ਉੱਤੇ, ਕਿਤੇ ਸਮਿਤਾ, ਕਿਤੇ ਸੀਮਾ, ਕਿਤੇ ਸਵੀਟੀ ਬਣ ਕੇ, ਪਰ ਹਰ ਥਾਂ ਦੇ ਉੱਤੇ ਜਿਹੜੀ ਫੋਟੋ ਲਾਈ ਗਈ ਆ, ਉਹ ਇੱਕ ਬ੍ਰਾਜ਼ੀਲੀਅਨ ਮਾਡਲ ਕੁੜੀ ਦੀ ਲਾਈ ਗਈ ਆ। ਸੋ ਹੁਣ ਉਹ ਬ੍ਰਾਜ਼ੀਲੀਅਨ ਮਾਡਲ ਕੁੜੀ ਜਿਹੜੀ ਆ, ਉਹਨੇ ਵੀ ਬਿਆਨ ਦੇ ਦਿੱਤਾ ਇੰਸਟਾਗ੍ਰਾਮ ਤੇ ਕਿ ਮੈਂ ਤਾਂ ਕਦੀ ਭਾਰਤ ਆਈ ਵੀ ਨਹੀਂ, ਮੈਨੂੰ ਤਾਂ ਪਤਾ ਵੀ ਨਹੀਂ ਤੇ ਮੈਨੂੰ ਇਹ ਵੀ ਨਹੀਂ ਪਤਾ ਕਿ ਮੇਰੀ ਫੋਟੋ ਕਿਹਨੇ ਚੱਕ ਕੇ ਵਰਤੀ ਆ। ਪਰ ਕਮਾਲ ਦੀ ਗੱਲ ਹੈ ਕਿ ਇਸ ਨਾਂ ਦੇ ਉੱਤੇ, ਇਸ ਫੋਟੋ ਦੇ ਥੱਲੇ 12 ਵਾਰ ਹਰਿਆਣੇ ਵਿੱਚ ਵੋਟ ਪਈ ਆ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਆ ਜੀ ਅੱਗੇ ਤੋਂ ਜਾ ਕੇ ਕਿ ਚੋਣਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਘਪਲਾ ਹੁੰਦਾ। ਇਹ ਤਾਂ ਇੱਕ ਸਿਮਤਾ ਸਵੀਟੀ ਜਿਹੜੀ ਆ ਸੀਮਾ ਫੜ ਹੋਈ ਆ, ਇੱਦਾਂ ਦੇ ਪਤਾ ਨਹੀਂ ਹੋਰ ਕਿੰਨੇ ਜਿਹੜੇ ਨਕਲੀ ਫੋਟੋਆਂ ਦੇ ਨਾਂ ਹੇਠ, ਨਕਲੀ ਨਾਵਾਂ ਦੇ ਹੇਠ ਭਾਜਪਾ ਵੋਟਾਂ ਪਵਾ ਰਹੀ ਆ। ਦੂਜੇ ਪਾਸੇ ਜਿਹੜਾ ਸੰਘ ਵੱਲੋਂ, ਭਾਜਪਾ ਵੱਲੋਂ ਆਨਲਾਈਨ ਨੈਰੇਟਿਵ ਸਿਰਜਿਆ ਜਾ ਰਿਹਾ, ਉਹ ਇਹ ਕਿ ਭਵਿੱਖ ਦੇ ਵਿੱਚ ਚੋਣਾਂ ਕਰਾਉਣ ਦੀ ਲੋੜ ਨਹੀਂ ਹੈਗੀ। ਸੰਘੀ ਜਿਹੜੇ ਨੇ ਉਹ ਟਵਿੱਟਰ ਦੇ ਉੱਤੇ ਨੈਰੇਟਿਵ ਸਿਰਜ ਰਹੇ ਆ ਕਿ ਜੇਕਰ ਭਾਰਤ ਨੇ ਚੀਨ ਵਾਂਗ ਤਰੱਕੀ ਕਰਨੀ ਆ ਤਾਂ ਇੱਥੇ ਸਰਕਾਰ ਬਦਲਣ ਦੇ ਵਾਸਤੇ 20 ਸਾਲ ਉਡੀਕ ਕਰਨੀ ਚਾਹੀਦੀ ਆ। ਇਹੀ ਸਰਕਾਰ ਨੂੰ 20 ਸਾਲ ਚੱਲਣ ਦੇਣਾ ਚਾਹੀਦਾ ਆ ਤਾਂ ਕਿ ਭਾਰਤ ਵਿੱਚ ਤਰੱਕੀ ਹੋ ਜਾਵੇ, ਅਦਰਵਾਈਜ਼ ਸਰਕਾਰਾਂ ਬਦਲ ਜਾਂਦੀਆਂ ਆ ਤੇ ਕੀਤੇ ਹੋਏ ਕੰਮ ਵਿੱਚੇ ਰਹਿ ਜਾਂਦੇ ਆ। ਸੋ ਇਸ ਕਰਕੇ ਹੈਰਾਨ ਨਾ ਹੋਇਓ ਜੀ ਜੇਕਰ ਕੱਲ੍ਹ ਨੂੰ ਇਹ ਐਲਾਨ ਹੋ ਜਾਵੇ ਕਿ ਅਗਾਂਹ ਤੋਂ ਭਾਰਤ ਵਿੱਚ ਚੋਣਾਂ ਨਹੀਂ ਕਰਵਾਈਆਂ ਜਾਣੀਆਂ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਜੀ ਪਾਕਿਸਤਾਨ ਜਾਣ ਵਾਲੇ ਸ਼ਰਧਾਲੂਆਂ ਦੇ ਜਥੇ ਦੀ। ਹਰ ਸਾਲ ਵਿਸਾਖੀ ਤੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ ਉੱਤੇ ਇੱਧਰੋਂ ਜਥੇ ਜਿਹੜੇ ਨੇ ਭਾਰਤ ਵਾਲੇ ਪਾਸਿਓਂ, Punjab ਦੇ ਵਿੱਚੋਂ, ਦਿੱਲੀ ਤੋਂ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨ ਕਰਨ ਜਾਂਦੇ ਆ। ਇਸ ਵਾਰੀ ਵੀ ਜਥਾ ਜਿਹੜਾ ਗਿਆ ਆ, ਪਰ Punjab ਦੇ ਕੁਝ ਅਖਬਾਰਾਂ ਨੇ, ਭਾਰਤ ਦੇ ਕੁਝ ਅਖਬਾਰਾਂ ਨੇ ਖਬਰਾਂ ਇਹ ਲਾਈਆਂ ਕਿ ਇਸ ਜਥੇ ਵਿੱਚੋਂ ਜਾਣ ਬੁੱਝ ਕੇ ਕੁਝ ਹਿੰਦੂ ਜਿਹੜੇ ਸ਼ਰਧਾਲੂ ਸੀ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ। ਹਾਲਾਂਕਿ ਬਾਬੇ ਨਾਨਕ ਦੇ ਸ਼ਰਧਾਲੂ ਜਿਹੜੇ ਨੇ ਸਿੱਖ ਵੀ ਆ, ਹਿੰਦੂ ਵੀ ਆ, ਮੁਸਲਮਾਨ ਵੀ ਆ, ਨਾਸਤਿਕ ਵੀ ਆ ਕਈ। ਇਸ ਕਰਕੇ ਕਹਿੰਦੇ ਧੱਕਾ ਕੀਤਾ ਗਿਆ ਆ। ਜਿਹੜੀ ਤੁਸੀਂ ਖਬਰ ਪਿੱਛੇ ਦੇਖ ਰਹੇ ਆ, ਇਹ ਟ੍ਰਿਬਿਊਨ, ਅੰਗਰੇਜ਼ੀ ਟ੍ਰਿਬਿਊਨ ਦੀ ਆ। ਇਹਦੇ ਵਿੱਚ ਲਿਖਿਆ ਵੀ Pak turns back Hindu devotees ਤੇ ਨਾਲ ਆਫ ਨਾਨਕ ਦੇਵ। ਪਹਿਲੀ ਗੱਲ ਤਾਂ ਯੁੱਧਵੀਰ ਰਾਣਾ ਨਾਂ ਦਾ ਪੱਤਰਕਾਰ ਦੇਖੋ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਲਿਖ ਕੀ ਰਿਹਾ ਆ, ਉਹਦਾ ਮੂਹਰੇ ਗੁਰੂ ਉਡਾ ਕੇ ਨਾਨਕ ਦੇਵ ਲਿਖ ਰਿਹਾ ਆ। ਸੋ ਇਹਦੇ ਉੱਤੇ ਵੀ ਕਿਸੇ ਨੇ ਸ਼੍ਰੋਮਣੀ ਕਮੇਟੀ ਨੇ, ਜਥੇਬੰਦੀ ਨੇ ਇਤਰਾਜ਼ ਨਹੀਂ ਕੀਤਾ ਤੇ ਨਾ ਟ੍ਰਿਬਿਊਨ ਦੇ ਐਡੀਟਰ ਨੇ ਕਿਸੇ ਨੇ ਇਸ ਸੰਬੰਧੀ ਕਲੀਅਰ ਕੀਤਾ ਕਿ ਪੱਤਰਕਾਰ ਨੇ ਲਿਖ ਕੇ ਭੇਜਿਆ ਸੀ ਜਾਂ ਫਿਰ ਡੈਸਕ ਦੇ ਉੱਤੇ ਇਹ ਸਿਰਲੇਖ ਇਸ ਤਰੀਕੇ ਦੇ ਨਾਲ ਕੱਢ ਕੇ ਸਿੱਖਾਂ ਦੇ ਪਹਿਲੇ ਪਾਤਸ਼ਾਹ ਦੇ ਖਿਲਾਫ ਨਫ਼ਰਤ ਜਿਹੜੀ ਇਸ ਤਰੀਕੇ ਰੱਖੀ ਗਈ ਹੈ, ਮਨ ਦੇ ਵਿੱਚ ਦਿਖਾਈ ਗਈ ਆ। ਸੋ ਜਿੱਥੇ ਇਹ ਨਾਂ ਗਲਤ ਵਰਤਿਆ ਗਿਆ, ਉੱਥੇ ਨਾਲ ਦੀ ਨਾਲ ਜਾਣਕਾਰੀ ਵੀ ਝੂਠੀ ਪਰੋਸੀ ਗਈ ਆ। ਇਹ ਤਾਂ ਸਿਰਫ ਟ੍ਰਿਬਿਊਨ ਦੀ ਗੱਲ ਆ, ਹੋਰ ਭਾਰਤੀ ਮੀਡੀਆ ਨੇ ਵੀ ਖਬਰਾਂ ਇਹੀ ਲਾਈਆਂ, Punjabi ਟ੍ਰਿਬਿਊਨ ਨੇ, ਜੱਗ ਬਾਣੀ ਨੇ, ਹੋਰਾਂ ਨੇ ਵੀ ਦੇਖੋ ਜੀ ਹਿੰਦੂ ਸ਼ਰਧਾਲੂਆਂ ਨੂੰ ਲੰਘਣ ਨਹੀਂ ਦਿੱਤਾ ਗਿਆ। ਪਰ ਇਹਦੀ ਜਿਹੜੀ ਹੁਣ ਛਾਣਬੀਣ ਹੈ ਜੀ, ਉਹ ਟਾਈਮਜ਼ ਆਫ ਇੰਡੀਆ ਨੇ ਤੇ ਇੰਡੀਅਨ ਐਕਸਪ੍ਰੈਸ ਨੇ ਕੀਤੀ ਆ। ਇੰਡੀਅਨ ਐਕਸਪ੍ਰੈਸ ਦੇ ਖੋਜੀ ਪੱਤਰਕਾਰ ਨੇ ਕਮਲਦੀਪ ਸਿੰਘ ਬਰਾੜ, ਉਹਨਾਂ ਨੇ ਕਿਹਾ ਵੀ ਖਬਰਾਂ ਨੂੰ ਜਾਣਬੁੱਝ ਕੇ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਪੜ੍ਹਨ ਸੁਣਨ ਵਾਲਿਆਂ ਨੂੰ ਇਹ ਲੱਗੇ ਕਿ ਸਿਰਫ ਹਿੰਦੂ ਸ਼ਰਧਾਲੂਆਂ ਨੂੰ ਵਾਪਸ ਭੇਜਿਆ ਗਿਆ, ਜਦੋਂ ਕਿ ਅਸਲੀਅਤ ਇਹ ਆ ਕਿ ਕੁਝ ਹਿੰਦੂ ਸ਼ਰਧਾਲੂਆਂ ਦੇ ਨਾਲ ਨਾਲ 50 ਦੇ ਕਰੀਬ ਸਿੱਖ ਸ਼ਰਧਾਲੂ ਵੀ ਵਾਪਸ ਮੋੜੇ ਗਏ ਆ, ਹਾਲਾਂਕਿ ਸਾਰਿਆਂ ਦੇ ਕੋਲ ਵੀਜ਼ਾ ਸੀਗਾ। ਉਹਦੇ ਕਈ ਕਾਰਨ ਨੇ, ਸਿਕਿਉਰਿਟੀ ਰੀਜ਼ਨਸ ਨੇ, ਸ਼ੱਕ ਦੀ ਗੱਲ ਹੈਗੀ ਆ। ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਹੱਲੇ ਵੀ 45 ਤੋਂ ਲੈ ਕੇ 50 ਦੇ ਕਰੀਬ ਹਿੰਦੂ ਸ਼ਰਧਾਲੂ ਜਿਹੜਾ ਜਥਾ ਜਾ ਚੁੱਕਾ ਆ ਉਹਦੇ ਵਿੱਚ ਪਾਕਿਸਤਾਨ ਪਹੁੰਚੇ ਹੋਏ ਆ, ਪਰ ਖਬਰਾਂ ਇਸ ਤਰੀਕੇ ਬਣਾਈਆਂ ਗਈਆਂ ਵੀ ਜਿਵੇਂ ਇੱਕ ਵੀ ਸ਼ਰਧਾਲੂ ਹਿੰਦੂ ਜਿਹੜਾ ਆ ਉਹ ਲੰਘਣ ਨਹੀਂ ਦਿੱਤਾ ਆ। ਸੋ ਕਰੀਬ 930 ਦੇ ਕਰੀਬ ਸ਼ਰਧਾਲੂ 4 ਨਵੰਬਰ ਨੂੰ ਵਾਹਗਾ ਅਟਾਰੀ ਬਾਰਡਰ ਰਾਹੀਂ ਪਾਕਿਸਤਾਨ 'ਚ ਦਾਖਲ ਹੋਏ ਆ। ਕੁੱਲ ਗਿਣਤੀ 2157 ਸੀਗੀ ਜਿਨ੍ਹਾਂ ਨੂੰ ਇਸ ਮੌਕੇ ਵੀਜ਼ੇ ਜਾਰੀ ਕੀਤੇ ਗਏ ਸੀ, ਪਰ ਜਾਣ ਸਿਰਫ 1930 ਨੂੰ ਦਿੱਤਾ ਗਿਆ। ਜਿਨ੍ਹਾਂ ਨੂੰ ਨਹੀਂ ਜਾਣ ਦਿੱਤਾ ਗਿਆ ਉਹਨਾਂ ਦੇ ਵਿੱਚ 14 ਹਿੰਦੂ ਆ ਤੇ 50 ਸਿੱਖ ਨੇ ਜੀ।
ਸੋ ਉਹਨਾਂ ਨੂੰ ਵੀਜ਼ੇ ਜਾਰੀ ਹੋ ਚੁੱਕੇ ਸੀਗੇ, ਪਰ ਪਾਕਿਸਤਾਨ ਨੇ ਸ਼ੱਕ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਨਹੀਂ ਜਾਣ ਦਿੱਤਾ। ਜਿਹੜੇ 14 ਹਿੰਦੂ ਨੇ, ਉਹਨਾਂ ਦੇ ਵਿੱਚੋਂ ਬਹੁ ਗਿਣਤੀ ਉਹ ਹਿੰਦੂ ਨੇ ਜਿਹੜੇ ਕਿ ਪਾਕਿਸਤਾਨ ਤੋਂ ਹਿਜਰਤ ਕਰਕੇ ਭਾਰਤ ਆਏ ਆ। ਭਾਰਤ ਵਿੱਚ ਉਹਨਾਂ ਨੇ ਸ਼ਰਨਾਰਥੀ ਆਸਰਾ ਲਿਆ ਆ ਤੇ ਉਹ ਹੈਗੇ ਪਾਕਿਸਤਾਨੀ ਹਿੰਦੂ ਆ, ਤੇ ਹੁਣ ਭਾਰਤੀ ਨਾਗਰਿਕ ਬਣ ਕੇ ਦੁਬਾਰਾ ਪਾਕਿਸਤਾਨ ਜਾਣਾ ਚਾਹੁੰਦੇ ਸੀਗੇ ਤਾਂ ਕਿ ਗੁਰਧਾਮਾਂ ਦੀ ਯਾਤਰਾ ਦੇ ਆੜ ਵਿੱਚ ਉਹ ਆਪਣੇ ਪਿੰਡ ਜਾ ਆਉਣ ਜਾਂ ਆਪਣੇ ਘਰ-ਬਾਰ ਦੇਖਣ, ਕਿਉਂਕਿ ਹਰੇਕ ਬੰਦੇ ਦਾ ਜੀਅ ਕਰਦਾ ਵੀ ਜਿੱਥੇ ਉਹ ਜੰਮਿਆ ਪਲਿਆ ਉੱਥੇ ਨੂੰ ਮੁੜ ਕੇ ਜਾਵੇ। ਪਾਕਿਸਤਾਨ ਨੂੰ ਇਹ ਇਤਰਾਜ਼ ਸੀਗਾ ਕਿ ਇਹ ਬੰਦਿਆਂ ਨੇ ਅਸਾਈਲਮ ਕੀਤੀ ਹੈ ਦੂਜੇ ਮੁਲਕ ਵਿੱਚ ਜਾ ਕੇ, ਇੱਥੋਂ ਸਾਨੂੰ ਖਤਰਾ ਦੱਸ ਕੇ ਹੁਣ ਅਸੀਂ ਇਹਨਾਂ ਨੂੰ ਵਾਪਸ ਨਹੀਂ ਆਉਣ ਦੇਣਾ। ਸੋ ਇਸ ਕਰਕੇ ਜਵਾਬ ਹੋਇਆ, ਪਰ ਕਿਹਾ ਇਹ ਗਿਆ ਅਖਬਾਰਾਂ ਦੇ ਵਿੱਚ, ਖਬਰਾਂ ਦੇ ਵਿੱਚ ਕਿ ਹਿੰਦੂ ਹੋਣ ਕਰਕੇ ਜਿਹੜਾ ਉਹਨਾਂ ਨੂੰ ਜਵਾਬ ਦਿੱਤਾ ਗਿਆ, ਜਦੋਂ ਕਿ ਅਸਲੀਅਤ ਇਹ ਹੈ ਕਿ ਹਾਲੇ ਵੀ 45 ਤੋਂ 50 ਦੇ ਕਰੀਬ ਹਿੰਦੂ ਜਥੇ ਵਿੱਚ ਸ਼ਾਮਲ ਆ ਅਤੇ ਜਿਹਨਾਂ ਨੂੰ ਮੋੜਿਆ ਆ, 14 ਹਿੰਦੂਆਂ ਦੇ ਨਾਲ 50 ਸਿੱਖ ਵੀ ਮੋੜੇ ਆ, ਕਿਉਂਕਿ ਉਹਨਾਂ ਦੇ ਉੱਤੇ ਸ਼ੱਕ ਸੀਗਾ ਵੀ ਇਹ ਕੋਈ ਭਾਰਤ ਦੇ ਏਜੰਟ ਹੋ ਸਕਦੇ ਆ ਜਾਂ ਕੋਈ ਹੋਰ, ਕਈ ਵਾਰੀ ਸ਼ੱਕ ਦੇ ਆਧਾਰ ਦੇ ਉੱਤੇ ਮੋੜਿਆ ਜਾਂਦਾ। ਸੋ ਕੁੱਲ ਮਿਲਾ ਕੇ ਝੂਠ ਦੇ ਆਧਾਰ ਤੇ ਖਬਰਾਂ ਪ੍ਰਸਾਰਿਤ ਅਤੇ ਪ੍ਰਕਾਸ਼ਿਤ ਕੀਤੀਆਂ ਗਈਆਂ, ਪਰ Punjab ਦੇ ਕੁਝ ਖੋਜੀ ਪੱਤਰਕਾਰਾਂ ਨੇ ਇਹਨਾਂ ਦੇ ਚੀਥੜੇ ਉਧੇੜ ਸਿੱਟੇ ਆ, ਇਹ ਝੂਠ ਬੇਨਕਾਬ ਕਰ ਦਿੱਤਾ ਹੈ ਜੀ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।